ਮੰਮੀ, ਜਵਾਬ ਕੀ ਦੇਣਾ ਤਾਈ ਨੂੰ? ਮੈਂ ਤੁਹਾਨੂੰ ਦੱਸਦੀ ਆ ਕੀ ਜਵਾਬ ਦੇਣਾ। ਤੁਸੀਂ ਤਾਈ ਜੀ ਨੂੰ ਕਹਿ ਦੋ ਪੰਡਤ ਕੋ ਟੇਵਾ ਹੀ ਗਵਾਚ ਗਿਆ, ਗੱਲ ਹੀ ਖਤਮ।
ਅੱਛਾ, ਬੜੀ ਸੋਹਣੀ ਗੱਲ ਕੀਤੀ ਤੂੰ ਤੇ ਇੱਥੇ ਗੱਲ ਖਤਮ ਕਰ ਦਿੱਤੀ ਆ ਤੇ ਉਹ ਥੱਲੇ ਸਿਰ ਖਾਂਦੀ ਮੇਰਾ। ਉਹ ਕਹਿੰਦੀ ਲਿਆ ਟੇਵਾ, ਜੇ ਨਹੀਂ ਨਾ ਕਹਿੰਦੀ ਲੈ ਟੇਵਾ ਲਿਆ ਕੇ ਦੇਣਾ। ਮੈਂ ਤੇ ਉਹਨੂੰ ਕਿਹਾ ਪੰਡਤ ਕੋਲ ਤੇ ਲੱਖਾਂ ਟੇਵੇ ਪਏ, ਹਜ਼ਾਰਾਂ ਪਏ, ਹੋਰ ਨਾ ਕਿਸੇ ਦਾ ਗਵਾਚੇਗਾ ਤੇ ਤੁਹਾਡੇ ਹੀ ਗਵਾਚਣਾ। ਤੇ ਅਗਲੀ ਕਹਿੰਦੀ ਮੈਨੂੰ ਨਾਲ ਲੈ ਕੇ ਚੱਲੋ ਫਿਰ।
ਤੇ ਕੋਈ ਗੱਲ ਨਹੀਂ ਮੰਮੀ, ਹੋਰ ਕੀ ਬਹਾਨਾ ਮਾਰ ਦੋ, ਬਹਾਨੇ ਬਥੇਰੇ ਆਂਦੇ ਤੁਹਾਨੂੰ ਕਿ।
ਆਹੋ ਬੜੇ ਬਹਾਨੇ ਆ, ਤੇ ਤੂੰ ਜਾਈ ਨਾ ਉਹਨੂੰ ਨਾਲ ਲੈ ਕੇ ਫਿਰ। ਪੁੱਛਦੀ ਨਾ ਪੰਡਤ ਹੈਗਾ ਕਿੱਥੇ ਆ, ਤੂੰ ਨਾਲ ਲੈ ਕੇ ਜਾਈ ਉਹਨੂੰ, ਕਹੀ ਚਲੋ ਤਾਈ ਜੀ ਮੈਂ ਲੈ ਕੇ ਚੱਲਦੀ ਤੁਹਾਨੂੰ। ਜਾ ਥੱਲੇ ਜਾ ਕੇ ਦੇ ਉਹਨੂੰ ਜਵਾਬ।
ਮੰਮੀ, ਟੇਵਾ ਤੇ ਸਾਰੇ ਇੱਧਰ ਉੱਧਰ ਲੱਭ ਲਿਆ ਆ। ਉਹ ਮਨਮੀਤ ਝੱਲੀ ਬਿਨਾਂ ਪੁੱਛੇ ਇੱਥੇ ਆ ਜਾਂਦੀ ਹੈ, ਕਿਤੇ ਉਹ ਤੇ ਨਹੀਂ ਚੁੱਕ ਕੇ ਲੈ ਲੂ ਗਈ?
ਕੀ ਪਤਾ ਮੈਨੂੰ ਹੁਣ, ਤੁਰੀ ਤੇ ਰਹਿੰਦੀ ਮਿੰਟ ਕੁ ਪਿੱਛੋਂ ਉੱਤੇ, ਅਨਮੋਲ ਕਿੱਥੇ ਆ ਚਾਚੀ ਜੀ, ਅਨਮੋਲ ਕਿੱਥੇ ਆ? ਇਹਨੂੰ ਸ਼ਦੈਨ ਨੂੰ ਚੰਗਾ ਭਲਾ ਪਤਾ ਵੀ ਉਹ ਪੜ੍ਹਦੀ ਪਹਿਲੇ ਆਪਣੇ ਕਾਲਜ ਜਾਂਦੀ, ਫਿਰ ਟਿਊਸ਼ਨ ਜਾਂਦੀ, ਫਿਰ ਆਪਣੀਆਂ ਫਰੈਂਡ ਕੋਲ ਚਲ ਜਾਂਦੀ ਕੰਮ ਕੁਮ ਕਰਨ, ਤਾਂ ਵੀ ਆ ਜਾਂਦੀ ਸਿਰ ਖਾਂਦੀ ਰਹਿੰਦੀ ਬਸ, ਚਾਚੀ ਅਨਮੋਲ ਕਿੱਥੇ, ਚਾਚੀ ਅਨਮੋਲ ਕਿੱਥੇ।
ਹੂੰ ਹੂੰ
ਪਤਾ ਨਹੀਂ, ਹੋ ਸਕਦਾ ਆਵਾਜ਼ ਮਾਰ ਲੈ ਇਹਨੂੰ ਕਮਲੀ ਨੂੰ, ਕੀ ਪਤਾ ਇਹ ਨਾ ਲੈ ਗਈ ਹੋਵੇ।
ਮੈਂ ਕਿਹਾ ਕਿਤੇ ਉਹ- ਹਾਂ, ਉਹੀ ਨਾ ਕਿਤੇ ਚੁੱਕ ਕੇ ਲੈ ਗਏ ਹੋਏ, ਆਪਾਂ ਨੌ ਸੱਸ ਦੇ ਕਮਲੀਆਂ ਹੋਈਆਂ ਲੱਭਦੀਆਂ ਫਿਰਦੀਆਂ ਆ।
ਤੇ ਲੈ ਗਈ ਹੋਵੇ ਤਾਂ ਦੱਸਿਆ ਹੋਵੇ ਨਾ ਮਾਂ ਨੂੰ, ਤੇ ਉਹ ਸਾਡੇ ਦੁਆਲੇ ਹੋਈ ਆ।
ਆ ਕੋਈ ਨਹੀਂ, ਮੈਂ ਇਹਨੂੰ ਆਵਾਜ਼ ਦਿੰਨੀ ਆ, ਇਹਨੂੰ ਪੁੱਛਦੇ ਆ।
ਦੇ ਆਵਾਜ਼, ਆਵਾਜ਼ ਦੇ, ਪੁੱਛ ਇਹਨੂੰ ਕੀ ਕਹਿੰਦੀ ਏ।
ਰੁਕ ਜਾਓ ਇੱਕ ਮਿੰਟ। ਮਨਮੀਤ, ਨੀ ਮਨਮੀਤ, ਉੱਪਰ ਆ ਇੱਕ ਮਿੰਟ, ਕੰਮ ਆ। ਉੱਥੇ ਹੀ ਹਾਂਜੀ ਹਾਂਜੀ ਕਰੀ ਜਾਂਦੀ ਆ। ਦਿੱਤੀ ਮੰਮੀ ਆਵਾਜ਼ ਮੈਂ, ਆਂਦੀ ਆ।
ਹੂੰ
ਮੈਂ ਕਿਤੇ ਵਾ ਉਹੀ ਚੁੱਕ ਕੇ ਲੈ ਗਈ ਹੋਣੀ ਆ, ਤੇ ਆਪਾਂ ਨੌ ਸੱਸ ਐਵੇਂ ਲੜ ਲੜ ਕੇ ਤੇ ਕਿਸੇ ਦਾ ਮੂੰਹ ਇੱਧਰ ਨੂੰ ਹੋ ਜਾਣਾ, ਕਿਸੇ ਦਾ ਉੱਧਰ ਨੂੰ ਹੋ ਜਾਣਾ ਸੀ ਆਪਣਾ।
ਐਵੇਂ ਹੋ ਜਾਣਾ, ਸਾਡਾ ਮੂੰਹ ਨਹੀਂ ਹੁੰਦਾ। ਪੁੱਛ ਇਹਨੂੰ, ਕੀ ਪਤਾ ਇਹਦੇ ਹੀ ਚੁੱਕ ਕੇ ਲੈ ਗਈ ਹੋਵੇ ਸ਼ਦੈਨ।
ਕੋਈ ਨਹੀਂ, ਆਂਦੀ ਆ ਨਾ ਪੁੱਛਦੇ ਆ। ਮੰਮੀ ਜੀ, ਨਾਲੇ ਤੁਹਾਡੇ ਨਾਲ ਗੱਲ ਕਰਨੀ ਸੀ।
ਹਾਂ
ਕੱਲ ਦਾ ਨਾ ਰਿੰਕਪਾਲ ਨਾ ਬੜੇ ਪਰੇਸ਼ਾਨ ਆ, ਉਹ ਪੈਸਿਆਂ ਦੀ ਗੱਲ ਤੋਂ ਲੈ ਕੇ।
ਹੂੰ
ਪੈਸੇ ਮੈਂ ਵਾਪਸ ਨਾ ਕਰਦਾ ਇਹਨਾਂ ਨੂੰ?
ਨਹੀਂ ਨਹੀਂ, ਪੈਸੇ ਨਹੀਂ ਵਾਪਸ ਕਰਨੇ, ਰੱਖ ਆਪਣੇ ਕੋਲ, ਵੇਖਾਂਗੇ ਕੀ ਕਰਨਾ ਪੈਸਿਆਂ ਦਾ।
ਜੇ ਮੰਮੀ ਵਾਪਸ ਨਹੀਂ ਕਰਨੇ ਤੇ ਵਾਸ਼ਿੰਗ ਮਸ਼ੀਨ ਨਾ ਮੰਗਾ ਲਈਏ ਇੱਕ ਆਪਾਂ। ਉਹ ਪਈ ਆ ਨਾ ਦੀ ਵਾਸ਼ਿੰਗ ਮਸ਼ੀਨ, ਨਾ ਚੱਲਦੀ ਨਾ ਹੋਰ, ਕਿੰਨੀ ਦੇਰ ਦੀ ਖਰਾਬ ਪਈ ਆ ਤੇ ਕਿਸੇ ਨੇ ਠੀਕ ਵੀ ਨਹੀਂ ਕਰਵਾ ਕੇ ਦਿੱਤੀ। ਤੇ ਤੁਹਾਨੂੰ ਪਤਾ ਨਾ ਕੱਪੜੇ ਫਿਰ ਮੈਨੂੰ ਥੱਲੇ ਧੋਣੇ ਜਾਣੇ ਪੈਂਦੇ ਆ, ਤੇ ਕੱਪੜੇ ਜੇ ਮੈਂ ਆਪਦੇ ਲੈ ਕੇ ਜਾਵਾਂ ਤੇ ਨਾਲ ਸਾਰੇ ਟੱਬਰ ਦੇ ਉਹਨਾਂ ਦੇ ਵੀ ਧੋਣੇ ਪੈਂਦੇ ਆ। ਆਪਾਂ ਆਪਣੀ ਵੱਖਰੀ ਮਸ਼ੀਨ ਲੈ ਲੈਂਦੇ ਆ, ਆਪਣੇ ਇੱਥੇ ਹੀ ਧੋਤੇ ਸੁਕਾਏ, ਚਲੋ ਜੀ ਪਾਏ, ਤੇ ਆਪੇ ਮੈਨੂੰ ਕੱਲਿਆਂ ਦੇ ਆਪਣੇ ਕੱਪੜੇ ਧੋਣੇ ਪਿਆ ਕਰਨਗੇ। ਇੱਦਾਂ ਕਰ ਲਈਏ?
ਉਹ ਗੱਲ ਤੇ ਤੇਰੀ ਸਹੀ ਅੰਜੂ, ਪਰ ਪਹਿਲੇ ਮੈਨੂੰ ਉਹ ਥੱਲੇ ਦਾ ਸਿਆਪਾ ਮੁਕਾ ਲੈਣ ਦੇ ਟੇਵੇ ਦਾ। ਇੱਕ ਸਿਰਦਰਦੀ ਲੱਥਦੀ ਨਹੀਂ ਪਈ ਤੇ ਦੂਜੀ ਲੈ ਕੇ ਬਹਿ ਜਾ ਮੈਂ ਜੇ ਠਹਿਰ ਜਾ ਜੇ, ਵੇਖ ਲੈਨੇ, ਪੈਸੇ ਰੱਖ ਜੇ ਸਾਂਭ ਕੇ।
ਚਲੋ ਕੋਈ ਨਹੀਂ, ਆ ਲੈਣ ਦੋ ਝੱਲੀ ਨੂੰ ਫਿਰ, ਪਹਿਲੋਂ ਆਪਾਂ ਹਾਂ ਟੇਵੇ ਦੀ ਗੱਲ ਨਿਬੇੜ ਲਈਏ।
ਆਹੋ ਉਹੀ ਮੈਂ ਕਹਿੰਨੀ ਆ ਨਾ, ਆਹ ਬੜੀ ਸਿਰ ਪੀੜੀ ਮੇਰੀ, ਇਹ ਮੁੱਕਣ ਦੇ ਪਹਿਲਾਂ।
ਕੋਈ ਨਹੀਂ ਮੰਮੀ, ਇਹੀ ਚੁੱਕ ਕੇ ਲੈ ਕੇ ਗਈ ਹੋਣੀ, ਹੁਣੇ ਮੁੱਕ ਜਾਣੀ ਆ। ਆ ਲੈਣ ਤੋਂ ਪੁੱਛਦੇ ਆਪਾਂ ਇਹਨੂੰ।
ਕੋਈ ਨਹੀਂ।
ਮੰਮੀ ਜੀ, ਨਾਲੇ ਮਸ਼ੀਨ ਮੈਂ ਉਹ ਪਹਿਲੇ ਵਾਲੀ ਨਹੀਂ ਲੈਣੀ, ਉੱਦਾਂ ਦੀ ਆਟੋਮੈਟਿਕ ਮਸ਼ੀਨ ਲਵਾਂਗੇ। ਕੱਪੜੇ ਪਾਏ, ਆਪਣਾ ਬਾ- ਬਾਕੀ ਦੂਜਾ ਕੰਮ ਕਰੀ ਗਏ, ਕੱਪੜੇ ਨਿਕਲ ਜਾਣੇ ਆਪੇ ਹੀ ਧੁੱਪ ਗਏ। ਚਲੋ ਜੀ ਸੁੱਕਣੇ ਪਾਏ ਤੇ ਆਪਾਂ ਵਿਹਲੇ ਦੇ ਵਿਹਲੇ।
ਚੱਲ ਵੇਖ ਲਾਂਗੇ ਅੰਜੂ ਮਸ਼ੀਨ ਦਾ ਵੀ, ਪਹਿਲੇ ਉਹ ਵੇਖ ਕੀ ਕਹਿੰਦੀ, ਉਹਨੂੰ ਤੇ ਪੁੱਛ।
ਚਾਚੀ, ਕਿਹੜੀ ਮਸ਼ੀਨ ਲੈਣੀ ਤੁਸੀਂ?
ਤੈਨੂੰ ਕੀ ਸੁਣਿਆ?
ਮਸ਼ੀਨ ਹੀ ਕਹਿਣ ਦੀ ਭਾਬੀ।
ਮਸ਼ੀਨ ਮਸ਼ੂਨ ਦੀ ਗੱਲ ਛੱਡ, ਤੂੰ ਆਹ ਕੀ ਲਾ ਕੇ ਆ ਗਈ ਆ ਫੇਰ?
ਉਹ ਮੇਰੇ ਲਿਪਸ ਫਟੇ ਸੀ ਤੇ ਉਹ ਮੈਂ ਲਿਪ ਬਾਮ ਜੀ ਲਾਈ ਤੇ ਉਹ ਕਲਰ ਜਿਹਾ ਆ ਗਿਆ।
ਤੈਨੂੰ ਮਨਾ ਕੀਤਾ ਹੈ ਨਾ ਉਦੋਂ ਦਾ ਵੀ ਇਹ ਨਹੀਂ ਲਾਣੀ ਲਿਪਸਟਿਕ, ਫੇਰ ਤੂੰ ਲਾ ਲਈ ਆ।
ਬੁੱਲ ਫੁੱਟੇ ਸੀ ਨਾ ਮੇਰੇ।
ਵੈਸਲੀਨ ਲਾ ਲੈਣੀ ਸੀ।
ਮੰਮੀ ਜੀ, ਮੈਡਮ ਨੇ ਲਿਪਸਟਿਕ ਤਾਂ ਲਾਣੀ ਆ, ਮੈਡਮ ਦਾ ਰਿਸ਼ਤਾ ਜੋ ਆਇਆ ਆ, ਤਿਆਰ ਹੋ ਹੋ ਹੁਣ ਆਪਣੇ ਨੂੰ ਆਪਣੇ ਆਪ ਨੂੰ ਸ਼ੀਸ਼ੇ 'ਚ ਵੇਖਦੀ ਹੋਣੀ ਆ ਕਿ ਮੈਂ ਕਿੰਨੀ ਕੁ ਸੋਹਣੀ ਲੱਗਦੀ ਆ।
ਤੇ ਰਿਸ਼ਤਾ ਪਹਿਲੇ ਹੋ ਤਾਂ ਲਵੇ, ਫੇਰ ਲਾ ਲੇ। ਰਿਸ਼ਤਾ ਜੇ ਹੋਇਆ ਨਹੀਂ, ਇਹਨੂੰ ਲਿਪਸਟਿਕਾਂ ਲਾਉਣ ਦੀ ਪਹਿਲਾਂ ਹੀ ਪੈ ਗਈ।
ਭਾਬੀ, ਕਿਹੜਾ ਰਿਸ਼ਤਾ? ਰਿਸ਼ਤਾ ਤੇ ਮੇਰਾ ਟੁੱਟ ਗਿਆ।
ਰਿਸ਼ਤਾ ਉਹੀ ਕਿ ਉਸ ਦਿਨ ਵਿਆਹ 'ਚ ਨਹੀਂ ਗਏ ਸੀ ਆਪਾਂ, ਤੇ ਉੱਥੇ ਮੁੰਡੇ ਨੇ ਇੱਕ ਨੇ ਕਿਹਾ ਸੀ ਤੈਨੂੰ ਪਸੰਦ ਕਰ ਲਿਆ ਸੀ ਤੇ ਤੇਰੇ ਵੀਰ ਨੂੰ ਰਿਸ਼ਤੇ ਬਾਰੇ ਕਿਹਾ ਸੀ, ਉਹੀ ਰਿਸ਼ਤਾ, ਹੋਰ ਕਿਹੜਾ ਰਿਸ਼ਤਾ?
ਮੈਂ ਨਹੀਂ ਕਰਾਉਣਾ ਕਰਾਉਣਾ ਉਹ ਮੁੰਡੇ ਨਾਲ ਰਿਸ਼ਤਾ ਰੁਸ਼ਤਾ ਆਪਣਾ।
ਤੇ ਕਿਉਂ, ਉਹਨੂੰ ਕੀ ਹੋਇਆ ਆ?
ਮੈਂ ਨਹੀਂ ਕਰਾਉਣਾ।
ਜੇ ਇਹਦੇ ਨਾਲ ਨਾ ਨਾ ਹੋਇਆ ਤੇ ਤੇਰਾ ਕਿਤੇ ਵੀ ਨਹੀਂ ਹੋਣਾ, ਇੱਥੋਂ ਜੋਗੀ ਰਹਿ ਜਾਣਾ ਫਿਰ ਤੂੰ।
ਕੋਈ ਨਹੀਂ, ਮੇਰੀ ਮੰਮੀ ਆਪੇ ਲੱਭ ਲੂਗੀ।
ਅੰਜੂ, ਕਿਸੇ ਰਾਜਕੁਮਾਰ ਦਾ ਰਿਸ਼ਤਾ ਆਣਾ ਹੀ ਇਹਨੂੰ।
ਰਾਜਕੁਮਾਰੀ ਮੰਮੀ ਡਿੱਕਣ ਦੀ ਆ, ਤਾਂ ਹੀ ਕਹਿੰਦੀ ਮੈਂ ਉਹਨਾਂ ਰਿਸ਼ਤਾ ਵਿਆਹ ਨਹੀਂ ਕਰਾਉਣਾ ਹੈਗਾ।
ਨਾਲੇ ਜਿਹੜੇ ਕੰਮ ਵਾਸਤੇ ਬੁਲਾਇਆ ਉਹ ਪੁੱਛ ਇਹਨੂੰ।
ਮੇਰੀ ਗੱਲ ਸੁਣ, ਇੱਥੋਂ ਟੀਵਾ ਚੁੱਕ ਕੇ ਲਗਾਈ ਸੀ ਤੂੰ?
ਉਹ ਕੀ ਹੁੰਦਾ ਚਾਚੀ?
ਦੱਸ ਇਹਨੂੰ ਅੰਜੂ, ਭੋਲੀ ਕਿੰਨੀ ਹੋਏ ਵੀ ਉਹ ਕੀ ਹੁੰਦਾ ਵਾ, ਕੀ ਹੁੰਦਾ ਦੱਸ ਇਹਨੂੰ।
ਮੇਰੀ ਗੱਲ ਸੁਣ, ਜਦੋਂ ਤੂੰ ਆਈ ਸੀ ਇੱਧਰ ਕੁਛ ਲੈ ਕੇ ਗਈ ਸੀ? ਕੋਈ ਕਿਤਾਬ, ਕੋਈ ਬੁੱਕ ਛੋਟੀ ਜੀ, ਜਿੱਥੇ ਇੱਕ ਫੋਟੋ ਵੀ ਬਣੀ ਸੀ?
ਮੈਂ ਨਹੀਂ ਮੈਂ ਨਹੀਂ ਕੁਛ ਵੀ ਲੈ ਕੇ ਗਈ ਤੁਹਾਡੇ ਕੋਠੇ ਤੋਂ।
ਚੰਗੀ ਤਰ੍ਹਾਂ ਯਾਦ ਕਰ।
ਮੈਂ ਨਹੀਂ ਖੜਿਆ ਕੋਈ ਜ਼ਬਰਦਸਤੀ, ਮੈਂ ਕੁਛ ਵੀ ਨਹੀਂ ਲੈ ਕੇ ਗਈ। ਕੱਲ ਤੇ ਆਈ, ਚਾਚੀ ਇੰਨਾ ਗੁੱਸੇ 'ਚ ਬੋਲੀ ਤੇ ਮੈਂ ਸਿੱਧੀ ਥੱਲੇ ਚਲ ਗਈ।
ਮੰਮੀ ਤੇ
ਮੈਂ ਕੀ ਲੈ ਕੇ ਜਾਣਾ ਸੀ?
ਉੱਥੇ ਬਾਹਰੋਂ ਤੇ ਨਹੀਂ ਕੁਛ ਚੁੱਕ ਕੇ ਲੈ ਕੇ ਗਈ ਜਾਂ ਅੰਦਰ ਇੱਧਰ ਕਿਤੇ ਪਿਆ ਹੋਵੇ ਕੋਈ ਚੀਜ਼, ਕੋਈ ਬੁੱਕ, ਕਿਤਾਬ, ਕੋਈ ਕਿਤਾਬ?
ਨੀ ਕਮਲੀਆ, ਟੇਵਾ ਪੀਲੇ ਰੰਗ ਦਾ ਹੁੰਦਾ ਈ, ਜਦੋਂ ਵਿਆਹ ਕਰੀਦੇ ਆ ਨਾ ਤੇ ਉਦੋਂ ਵਿਖਾਈਦੇ ਹੀ ਉਹ।
ਅੱਛਾ, ਉਹ ਕਿਤਾਬ ਜੀ ਏਡੀ ਕੁ, ਉਹ ਤੇ ਮੰਮੀ ਫੜ ਕੇ ਬੈਠੇ ਸੀ।
ਹਾਂ।
ਲਓ ਜੀ, ਕਿੰਨੀ ਦੇਰ ਦੀ ਤੈਨੂੰ ਮੈਂ ਕਿਤਾਬ ਕਿਤਾਬ ਕਹੀ ਜਾਂਦੀ, ਤੈਨੂੰ ਸਮਝ ਨਹੀਂ ਲੱਗੀ।
ਮੈਨੂੰ ਕੀ ਪਤਾ ਸੀ ਵੀ ਉਹ ਕਿਤਾਬ ਦੀ ਗੱਲ ਕਰਨ ਦੇ ਜੇ ਤੁਸੀਂ।
ਕਿੱਥੇ ਤਾਈ ਜੀ ਕੋਲ?
ਤਾਂ ਮੰਮੀ ਕੋ ਪਈ ਥੱਲੇ, ਮੰਮੀ ਵੇਖਣ ਦੇ ਸੀ ਇੱਕ ਦਿਨ।
ਤੂੰ ਚੁੱਕ ਕੇ ਲੈ ਕੇ ਗਈ ਹੋਏਂਗੀ ਉੱਤੋਂ।
ਮੈਂ ਨਹੀਂ ਖੜੀ ਖੁੜੀ ਤੁਹਾਡੇ ਇੱਥੋਂ ਕੋਠੇ ਤੋਂ ਕੋਈ ਵੀ ਚੀਜ਼ ਚਾਜ। ਆ ਕੱਲ ਆਈ ਹਾਂ, ਕੱਲ ਤੁਸੀਂ ਇੰਨਾ ਬੋਲੇ ਉੱਚੀ ਉੱਚੀ ਤੇ ਮੈਂ ਮੈਂ ਤੇ ਮੰਮੀ ਨੂੰ ਕਹਿਤਾ ਸੀ, ਮੈਂ ਮੈਂ ਨਹੀਂ ਕੋਠੇ ਜਾਇਆ ਕਰਨਾ ਚਾਚੀ ਕੋਲ ਤੇ ਨਾ ਭਾਬੀ ਕੋਲ।
ਅਸੀਂ ਕੀ ਤੈਨੂੰ ਕਿਹਾ ਗੱਲ?
ਆਹੋ ਵੇਖ ਲਾ।
ਉਦਣ ਵੀ ਭਾਬੀ ਨੇ ਮੈਨੂੰ ਝਾੜੂ ਲਾਉਣ ਤੋਂ ਨਹੀਂ ਆਖਿਆ ਸੀਮਾ ਭਾਬੀ ਨੇ, ਤੇ ਭਾਬੀ ਕੋਠੇ ਜਾ ਕੇ ਕਹਿੰਦੀ ਤੂੰ ਝਾੜੂ ਲਾ, ਤੈਨੂੰ ਸੀਮਾ ਨੇ ਭੇਜਿਆ ਵਾ। ਤੇ ਭਾਬੀ ਆਂਦੀ ਨਹੀਂ।
ਤੇ ਫਿਰ ਕੀ ਹੋ ਗਿਆ ਮੈਂ ਕਹਿ ਤਾ ਤੇ?
ਵੇਖ ਲਾ ਅੰਜੂ, ਉਂਝ ਅਸੀਂ ਕਹਿੰਨੇ ਭੋਲੀ ਆ ਇਹ, ਵੇਖ ਲਾ ਸਾਰੀਆਂ ਗੱਲਾਂ ਦਾ ਪਤਾ ਹੀ ਇਹਨੂੰ।
ਹਾਂ, ਭੋਲੀ ਆ।
ਭੋਲੀ ਭਾਲੀ ਦੀ ਗੱਲ ਨਹੀਂ, ਮੈਂ ਸ- ਸੱਚਾਈ ਦੱਸੀ ਸੀ ਜਾ ਕੇ ਥੱਲੇ ਕਿ ਭਾਬੀ ਤੁਸੀਂ ਮੈਨੂੰ ਕਿਹਾ ਝਾੜੂ ਲਾਉਣ ਨੂੰ, ਮੈਂ ਨਹੀਂ ਆਇਆ
ਅਤੇ ਮੈਂ ਮੈਂ
ਇਹ ਸੱਚੀ
ਕਰਨਾ ਤੁਹਾਡੇ ਕੋਲ।
ਬਾਜ਼ਾਰ ਜਾਣਾ ਸੀ, ਝੂਠੇ ਕਰ ਦਿੰਦੇ ਮੰਮੀ ਆਪਾਂ ਨੇ।
ਅਸੀਂ ਝੂਠੇ ਆ ਨਾ ਆਈ ਕੋਈ ਨਹੀਂ, ਜਾ ਤੂੰ।
ਦੇ ਲਓ ਮੰਮੀ, ਮੈਂ ਤੁਹਾਨੂੰ ਕਹਿਣ ਦੀ ਨਾ ਟੇਵਾ ਥੱਲੇ ਹੀ ਆ, ਉਹਨੇ ਦੱਸਤਾ ਹੀ ਤਾਈ ਜੀ ਕੋ।
ਉਹ ਅੰਜੂ, ਉਹ ਤੇ ਸ਼ਦੈਣ ਆ, ਤੂੰ ਉਹਦੀਆਂ ਗੱਲਾਂ ਤੇ ਯਕੀਨ ਕਰਨ ਡਈ ਆ? ਸੱਚ ਮੰਨ ਲਈ ਉਹਦੀ ਗੱਲ?
ਕਹਿਣ ਤੇ ਦਈ ਆ ਤੇ ਉਹਨਾਂ ਕੋਈ ਹੋਊਗਾ, ਕੀ ਪਤਾ ਆ।
ਉਹ ਮੈਂ ਨਹੀਂ ਮੰਨੀ, ਝੂਠ ਬੋਲਦੀ ਉਹ। ਸਿੱਧੀ ਤੇ ਹੈਗੀ ਆ, ਜੋ ਉਹਦੇ ਮਨ ਚ ਆਂਦਾ ਉਹ ਬੋਲ ਜਾਂਦੀ। ਅੰਜੂ, ਇਹਦੀਆਂ ਗੱਲਾਂ ਤੇ ਨਾ ਜਾ। ਜੇ ਟੇਵਾ ਉਹਨਾਂ ਕੋਲ ਹੁੰਦਾ ਤੇ ਉਹ ਫਿਰ ਮੈਨੂੰ ਕਾਹਦੇ ਲਈ ਕਹਿੰਦੇ ਵੀ ਚੱਲੀਏ ਪੰਡਤ ਕੋ, ਮੈਂ ਚੱਲਦੀ ਤੇਰੇ ਨਾਲ, ਜਾਂ ਤੂੰ ਲਿਆ ਦੇ ਮੈਨੂੰ।
ਪਤਾ ਨਹੀਂ ਮੰਮੀ, ਯਕੀਨ ਤਾਂ ਮੈਨੂੰ ਇੱਥੇ ਹੀ ਆਉਣ ਡਿਆ ਆ, ਅੱਗੇ ਸੱਚਾਈ ਦਾ ਪਤਾ ਕਰਨਾ ਹੀ ਪੈਣਾ ਆਪਾਂ ਨੂੰ।
ਉਹ ਨਹੀਂ ਨਹੀਂ, ਇਹਦੀਆਂ ਗੱਲਾਂ ਤੇ ਮੈਨੂੰ ਨਹੀਂ ਵਿਸ਼ਵਾਸ ਹੈਗਾ। ਅੰਜੂ, ਮੇਰੀ ਗੱਲ ਸੁਣ, ਉਹਦੀਆਂ ਗੱਲਾਂ 'ਚ ਨਾ ਆ ਤੇ ਟਾਈਮ ਨਾ ਖਰਾਬ ਕਰ ਤੇ ਉੱਠ ਕੇ ਤੇ ਅਲਮਾਰੀ 'ਚ ਵੇਖ ਲਾ। ਮੇਰੀ ਤੇ ਆਪਣੀ ਜਾਨ ਸੁੱਕੀ ਪਈ ਓ।
ਚਲ ਮੰਮੀ, ਟੈਨਸ਼ਨ ਨਾ ਲਓ, ਕੋਈ ਨਹੀਂ, ਜੇ ਇੱਥੇ ਹੋਇਆ ਨਾ ਟੇਵਾ ਤਾਂ ਫਿਰ ਲੱਭ ਹੀ ਜਾਣਾ ਆ। ਮੈਂ ਦੇਖਦੀ ਆ।
ਟੈਨਸ਼ਨ ਤੇ ਮੈਂ ਆਪੇ ਲੈਣੀ ਆ, ਤੂੰ ਆਰਾਮ ਨਾਲ ਬੈਠੀ ਆ, ਤੈਨੂੰ ਕੋਈ ਫਿਕਰ ਹੀ ਨਹੀਂ ਹੈਗਾ ਵੀ ਜੇ ਕੱਲ ਦਾ ਮਾਂ ਨੇ ਕਿਹਾ ਤਾਂ ਮੈਂ ਵੇਖ ਹੀ ਲਵਾਂ।
ਨਹੀਂ, ਕੋਈ ਨਹੀਂ, ਮੈਂ ਵੇਖਦੀ ਮੰਮੀ, ਗੁੱਸਾ ਨਾ ਕਰੋ ਤੁਸੀਂ, ਕੀ ਪਤਾ ਪਿਆ ਹੀ ਹੋਵੇ, ਲੱਭਦੀ ਆ ਮੈਂ।
ਆਹੋ ਵੇਖ, ਜੇ ਲੱਭਦਾ ਤੇ ਦਈਏ ਉਹਨਾਂ ਨੂੰ, ਸਿਰੋਂ ਭਾਰ ਲਾਈਏ ਵੀ।
ਮੰਮਾ,
ਹਾਂ ਬੇਟਾ।
ਤੁਹਾਨੂੰ ਇੱਕ ਗੱਲ ਪੁੱਛਾਂ?
ਹਾਂ ਬੇਟਾ, ਪੁੱਛ, ਖੁੱਲ ਕੇ ਗੱਲ ਕਰ, ਝਿਜਕਦੀ ਕਿਉਂ ਆ ਬੇਟਾ?
ਭਲਾ ਸੁਨਿਆਰੇ ਕੋ ਕੁਛ ਬੰਨੇ ਦਿੱਤਾ ਹੈ?
ਨਹੀਂ ਪੁੱਤ, ਤੈਨੂੰ ਕਿਹਨੇ ਕਿਹਾ?
ਉਹ ਨਾ ਕੱਲ ਅੰਜੂ ਆਈ ਸੀ ਥੱਲੇ ਤੇ ਉਹ ਮੈਨੂੰ ਕਹਿੰਦੀ ਸੀ, ਕਹਿੰਦੀ ਤੁਸੀਂ ਸੁਨਿਆਰੇ ਕੋ ਕੁਛ ਬੰਨੇ ਦਿੱਤਾ?
ਹੂੰ
ਮੈਂ ਕਿਹਾ ਨਹੀਂ, ਅਸੀਂ ਤਾਂ ਕੁਛ ਨਹੀਂ ਦਿੱਤਾ ਹੈਗਾ।
ਹੂੰ
ਕਹਿੰਦੀ ਵੀਰ ਜੀ ਨੇ ਦਿੱਤਾ ਵਾ ਸੁਨਿਆਰੇ ਕੋ ਬੰਨੇ।
ਅੱਛਾ, ਲੱਕੀ ਦਾ ਨਾਂ ਲੈਂਦੀ ਹੈ?
ਹਾਂਜੀ, ਤੇ ਮੈਂ ਸੋਚਿਆ ਸ਼ਾਇਦ ਕੁਛ ਬੰਨੇ ਦਿੱਤਾ ਵਾ ਤੇ ਤੁਹਾਨੂੰ ਪਤਾ ਹੋਵੇ।
ਅੱਛਾ। ਹੂੰ ਨਾ, ਕੁਛ ਨਹੀਂ ਦਿੱਤਾ ਬੰਨੇ। ਜੇ ਕੁਛ ਦਿੱਤਾ ਹੁੰਦਾ ਤੇ ਲੱਕੀ ਮੇਰੇ ਨਾਲ ਗੱਲ ਨਾ ਕਰਦਾ।
ਇਹੋ ਹੀ ਤੇ ਮੈਂ ਕਹਿਣੀ ਆ। ਤੇ ਨਾ ਉਹ ਕਹਿੰਦੀ ਸੀ ਵੀ ਇੰਨੇ ਦਿੱਤਾ ਲੱਕੀ ਭਾਜੀ ਨੇ ਤੇ ਜਿਹੜੇ ਪੈਸੇ ਆ ਨਾ ਉਹ ਰਿੰਕੂ ਭਾਜੀ ਕੋਲ ਲਏ ਆ।
ਹੂੰ ਅੱਛਾ, ਲੱਕੀ ਨੇ ਰਿੰਕੂ ਕੋ ਪੈਸੇ ਲਏ?
ਹਾਂਜੀ, ਤੇ ਉਹ ਜਿਹੜੇ ਪੈਸੇ ਆ ਨਾ ਇਹਨਾਂ ਨੇ ਦੇਣੇ ਸੀ ਉਹਨਾਂ ਨੂੰ ਤੇ ਇਹਨਾਂ ਦੇ ਤੇ ਗਵਾਚ ਗਏ ਆ ਤੇ ਸਾਡੇ ਘਰ ਉੱਪਰ ਬੜਾ ਕਲੇਸ਼ ਹੋਣ ਦਿਆ ਵਾ, ਤੇ ਜੇ ਭਾਜੀ ਨੇ ਕੁਛ ਬੰਨੇ ਦਿੱਤਾ ਨਾ ਤੇ ਆਪਣੇ ਪੈਸਿਆਂ ਦਾ ਜਾ ਕੇ ਲੈ ਆਓ, ਇਹਨਾਂ ਦੇ ਤੇ ਪੈਸੇ ਗਵਾਚ ਗਏ ਆ।
ਅੱਛਾ। ਹਾਂ। ਅੱਛਾ, ਰਿੰਕੂ ਦੇ ਪੈਸੇ ਗਵਾਚੇ ਆ?
ਹਾਂਜੀ।
ਤੇ ਇਹਨਾਂ ਨੇ ਮੇਰੇ ਨਾਲ ਤੇ ਕੋਈ ਗੱਲ ਨਹੀਂ ਕੀਤੀ ਦੋਵਾਂ ਨੇ।
ਆਹੋ, ਤੇ ਮੈਂ ਇਹੋ ਹੀ ਤੇ ਗੱਲ ਕਹਿੰਨੀ ਆ ਵੀ ਜੇ ਘਰ 'ਚ ਪੈਸੇ ਗਵਾਚੇ ਆ ਤੇ ਸਾਨੂੰ ਤੇ ਪਤਾ ਹੀ ਨਹੀਂ, ਨਾ ਤੇ ਇਹਨਾਂ ਨੂੰ ਪਤਾ ਜੇ ਤੇ ਨਾ ਹੁਣ ਤੁਹਾਨੂੰ ਪਤਾ ਤੇ ਨਾ ਮੈਨੂੰ ਪਤਾ ਵਾ। ਤੇ ਮੈਂ ਸੋਚਿਆ ਸ਼ਾਇਦ ਕੁਛ ਬੰਨੇ ਦਿੱਤਾ ਹੋਏ ਵੀ ਮਨਮੀਤ ਦਾ ਰਿਸ਼ਤੇ ਦੀ ਜੋ ਗੱਲ ਤੁਰਨ ਦੀ ਆ, ਤੇ ਮੈਂ ਸ਼ਾਇਦ ਕੁਛ ਗੋਲਡ ਵਗੈਰਾ ਕੁਛ ਥੋੜਾ ਬਹੁਤਾ ਬੰਨੇ ਦੇ ਦਿੱਤਾ ਹੋਏ ਤੇ ਮੈਂ ਤੁਹਾਨੂੰ ਪਤਾ ਹੋਏ, ਮੈਂ ਤਾਂ ਤੁਹਾਨੂੰ ਪੁੱਛਣ ਨਹੀਂ ਆ।
ਸੀਮਾ, ਮਨਮੀਤ ਵਾਸਤੇ ਤੇ ਸੈੱਟ ਮੈਂ ਪਹਿਲਾਂ ਹੀ ਬਣਾ ਕੇ ਰੱਖਿਆ ਹੋਇਆ, ਉਹਦੀ ਤੇ ਕੋਈ ਗੱਲ ਹੀ ਨਹੀਂ ਹੈਗੀ। ਤੇ ਬਾਕੀ ਸੁਨਿਆਰੇ ਕੋਲ ਅਸੀਂ ਤੇ ਕੁਛ ਦਿੱਤਾ ਨਹੀਂ ਬੰਨਾ। ਨਾਲੇ ਸੀਮਾ, ਮੈਨੂੰ ਤੇ ਇਹਨਾਂ ਦੀ ਕੋਈ ਗੱਲ ਦੀ ਸਮਝ ਨਹੀਂ ਆਉਂਦੀ, ਇਹ ਦੋਵੇਂ ਨੂੰਹ ਸੱਸ ਕੀ ਕਰਦੀਆਂ, ਕਿਹੜੇ ਘਾਲੇ ਮਾਲੇ ਕਰਦੀਆਂ ਵਾ, ਆਪਾਂ ਨੂੰ ਨਹੀਂ ਇਸ ਗੱਲ ਦੀ ਕੋਈ ਸਮਝ ਹੈਗੀ।
ਮੈਂ ਸਗੋਂ ਪੁੱਛਣ ਵੀ ਲੱਗੀ ਆ ਰਾਤੀ ਇਹਨਾਂ ਨੂੰ, ਫਿਰ ਮੈਂ ਕਿਹਾ ਐਵੇਂ ਮੈਨੂੰ ਬੋਲਣ ਹੀ ਨਾ ਵੀ ਤੈਨੂੰ ਕਿਹਨੇ ਕਹਿ ਦਿੱਤਾ।
ਹੂੰ ਹੂੰ
ਮੈਂ ਕਿਹਾ ਚੱਲ ਛੱਡੋ ਜਨਾਨੀਆਂ ਦੀਆਂ ਗੱਲਾਂ ਵਾ, ਮੈਂ ਮੰਮਾ ਨੂੰ ਪਹਿਲਾਂ ਪੁੱਛਾਂਗੀ ਵੀ ਜੇ ਤੇ ਕੁਛ ਬੰਨੇ ਦਿੱਤਾ ਵਾ ਤੇ ਭਲਾ ਸਹੀ ਗੱਲ ਆ, ਹੁਣ ਤੁਸੀਂ ਕਹਿੰਦੇ ਨਹੀਂ ਦਿੱਤਾ ਤੇ ਇਹਨੇ ਮੈਨੂੰ ਇੰਜ ਕਿਉਂ ਕਹਿ ਦਿੱਤਾ ਵੀ ਪੈਸੇ ਇਹਨਾਂ ਨੇ ਦੇਣੇ ਆ ਰਿੰਕੂ ਭਾਜੀ ਨੇ।
ਮੈਨੂੰ ਤੇ ਅਮ, ਸੀਮਾ ਕਿਸੇ ਗੱਲ ਦਾ ਨਹੀਂ ਪਤਾ। ਨਾਲੇ ਵੇਖ, ਲੱਕੀ ਨੇ ਜੇ ਕੁਛ ਦਿੱਤਾ ਹੁੰਦਾ ਜਾਂ ਉਹ ਤੇਰੇ ਨਾਲ ਗੱਲ ਕਰਦਾ ਜਾਂ ਮੇਰੇ ਨਾਲ ਗੱਲ ਕਰਦਾ, ਹੈਨਾ? ਤੇ ਬਾਕੀ ਪੈਸਿਆਂ ਵਾਲੀ ਕੋਈ ਗੱਲ ਦਾ ਨਹੀਂ ਮੈਨੂੰ ਪਤਾ ਵੀ ਕਿੰਨੇ ਦੇਣੇ ਆ, ਕਿੰਨੇ ਕਰਨੇ ਆ ਤੇ ਕਿਹਦੇ ਗਵਾਚੇ ਆ। ਮੈਨੂੰ ਇਸ ਗੱਲ ਦੀ ਕੋਈ ਨਹੀਂ ਖਬਰ ਹੈਗੀ, ਨਾ ਇਹਨਾਂ ਨੇ ਮੇਰੇ ਨਾਲ ਕੋਈ ਗੱਲ ਕੀਤੀ।
ਮੰਮਾ ਨਾਲੇ ਤੁਸੀਂ ਚਾਚੀ ਨੂੰ ਕਹੋ ਨਾ ਸੀ ਨਾ ਵੀ ਚਲੋ ਫਿਰ ਮੁੰਡੇ ਵਾਲਿਆਂ ਵੱਲੋਂ ਹੋ ਕੇ ਆਈਏ, ਤੇ ਜਾ ਕੇ ਤੁਸੀਂ ਤੇ ਚਾਚੀ ਇੱਕ ਵਾਰੀ ਝਾਤੀ ਤੇ ਮਾਰ ਕੇ ਆਓ ਮੁੰਡੇ ਵੱਲ। ਹੁਣ ਰਿੰਕੂ ਨੇ ਵੇਖਿਆ, ਰਿੰਕੂ ਭਾਜੀ ਨੇ ਵੇਖਿਆ ਜਾਂ ਅੰਜੂ ਨੇ ਵੇਖਿਆ, ਤੁਸੀਂ ਥੋੜ੍ਹੀ ਵੇਖਿਆ। ਤੁਹਾਡਾ ਵੇਖਣਾ ਤੇ ਬਣਦਾ ਵਾ, ਤੁਸੀਂ ਇੱਕ ਵਾਰੀ ਝਾਤੀ ਮਾਰੋ ਤੇ ਟਾਈਮ ਕਰੋ ਸੈੱਟ ਤੇ ਇੱਕ ਵਾਰੀ ਹੋ ਕੇ ਆਓ। ਜੇ ਨਹੀਂ ਦੱਸਦੇ ਪੈਸਿਆਂ ਨੂੰ ਤਾਂ ਨਾ ਦੱਸਣ।
ਸੀਮਾ ਕਿਤੇ ਥੱਲੇ ਆ ਕੇ ਬਵੇ ਤੇ ਫੇਰ ਮੈਂ ਗੱਲ ਵੀ ਕਰਾਂ। ਤੈਨੂੰ ਪਤਾ ਹੀ ਆ, ਆਪਣਾ ਚਾਹ ਪਾਣੀ ਲੈਂਦੀਆਂ, ਰੋਟੀ ਪਾਣੀ ਲੈਂਦੀਆਂ ਤੇ ਉੱਪਰ ਚੱਲ ਜਾਂਦੀਆਂ। ਤੇ ਜੇ ਬਾਈ ਚਾਂਸ ਕਿਤੇ ਆਉਂਦੀ ਵੀ ਆ ਤੇ ਨੱਕ ਤੇ ਤੇ ਉਹਦੇ ਗੁੱਸਾ ਚੜਿਆ ਹੁੰਦਾ, ਕੋਈ ਨਾ ਕੋਈ ਗੱਲ ਲੈ ਕੇ ਤੁਰੀ ਆਊਗੀ ਵੀ ਆਹ ਹੋਇਆ, ਆਹ ਹੋਇਆ। ਹੁਣ ਕੱਲ ਤੇਰੇ ਸਾਹਮਣੇ ਵੇਖ ਲੈ ਕੁੜੀ ਨੂੰ ਕਿੰਨਾ ਉਹਨੇ ਝਿੜਕਿਆ ਵਾ।
ਉਹੀ ਤੇ ਗੱਲ ਹੈ, ਝਿੜਕਿਆ ਵਾ ਤੇ ਹੁਣ ਫੇਰ ਅੰਜੂ ਨੇ ਆਵਾਜ਼ ਮਾਰ ਦਿੱਤੀ ਹੈ, ਫੇਰ ਉੱਤੇ ਗਈ ਜੇ ਮਨਮੀਤ।
ਫਿਰ ਗਈ ਉੱਤੇ?
ਹਾਂ, ਆਵਾਜ਼ਾਂ ਮਾਰਨ ਦੀ ਸੀ, ਕਹਿੰਦੀ ਉੱਪਰ ਆ ਗੱਲ ਕਰਨੀ ਆ, ਤੇ ਮੈਂ ਉਹੀ ਵੇਖਣ ਦੀ ਅਜੇ ਤੱਕ ਥੱਲੇ ਨਹੀਂ ਆਈ, ਭਾਵੇਂ ਉੱਤੇ ਝਿੜਕਾ ਹੀ ਮਾਰਦੇ ਹੋਣ ਫੇਰ, ਜਾਂ ਕੋਈ ਕੰਮ ਕਰਾਉਂਦੀ ਹੋਣੀ ਆ ਵੀ ਮੇਰੇ ਕੋਲ ਸਫਾਈ ਨਹੀਂ ਹੋਣ ਦੀ ਪੋਸ਼ਨ ਦੀ ਤੇ ਤੂੰ ਕਰ, ਇਹੋ ਹੀ ਗੱਲ ਹੋਣੀ ਆ ਕਿਉਂਕਿ ਉਹ ਅਨਮੋਲ ਤੇ ਗਈ ਹੈ ਕਾਲਜ।
ਵੈਸੇ ਵੀ ਅੱਛਾ।
ਤੇ ਇਹਨੇ ਬੁਲਾਇਆ ਇਸੇ ਕਰਕੇ ਵੀ ਕੰਮ ਕੁਮ ਕਰ।
ਵੈਸੇ ਵੀ ਕੱਲ ਮਨਮੀਤ ਨੂੰ ਹਲੇ ਮੈਂ ਮਨਾ ਕੀਤਾ ਵਾ। ਮੈਂ ਕਿਹਾ ਵੀ ਜੇ ਨਹੀਂ ਤੇ ਕਹਿੰਦੀ ਮੈਂ ਨਹੀਂ ਜਾਣਾ, ਤੇ ਮੈਂ ਕਿਹਾ ਜੇ ਨਹੀਂ ਤੇਰਾ ਮਨ ਮੰਨਦਾ ਤੇ ਕੋਈ ਗੱਲ ਨਹੀਂ, ਰਹਿਣ ਦੇ। ਤੇ ਇਹ ਵਾ ਪੱਕੀ ਗੱਲ ਆ।
ਲੋ ਆ ਗਈ ਹੈ ਮਨਮੀਤ। ਮਨਮੀਤ ਇੱਧਰ ਆ, ਗੱਲ ਸੁਣ।
ਹਾਂਜੀ।
ਮਨਮੀਤ ਤੂੰ ਕਿੱਥੇ ਆਈ ਆ?
ਆਹ ਕੋਠੇ ਚਾਚੀ ਕੋ ਗਈ ਹਾਂ, ਅੰਜੂ ਭਾਬੀ ਆਵਾਜ਼ਾਂ ਮਾਰਨ ਦੀ ਸੀ।
ਕਿਉਂ, ਉਹਨੇ ਕੀ ਕਹਿਣਾ ਸੀਗਾ?
ਕੀ ਪਤਾ, ਪਹਿਲਾਂ ਤਾਂ ਮੈਨੂੰ ਜਾਂਦੇ ਝਿੜਕਾਂ ਮਾਰਤੀਆਂ। ਤੁਹਾਨੂੰ ਪਤਾ ਮੰਮਾ ਮੇਰੇ ਬੁੱਲ ਫੁੱਟੇ ਹੋਏ ਸੀਗੇ ਤਾਂ ਮੈਂ ਬਾਮ ਜੀ ਲਾ ਲਈ ਤਾਂ ਕਲਰ ਜਿਹਾ ਆ ਗਿਆ।
ਹਾਂ।
ਆ ਤਾਂ ਉਹਨੇ ਕਹਿਣਾ ਮੈਂ ਬਾਮ ਲਾਈ, ਮੈਂ ਲਿਪਸਟਿਕ ਥੋੜੀ ਲਾਈ ਆ।
ਅਹ ਕਿੰਨੀਆਂ ਕਿੰਨੀਆਂ ਗੱਲਾਂ ਕਰ ਦਿੰਦੀ ਚਾਚੀ ਮੈਨੂੰ, ਪਤਾ ਨਹੀਂ ਕੀ ਗੱਲਾਂ ਦਈਆਂ ਸੀ ਕਰਨ, ਮਸ਼ੀਨ ਮਸ਼ੀਨ ਲਿਆਂਦੀਆਂ ਗੱਲਾਂ ਕਰਦੀਆਂ ਪਈਆਂ ਸੀ।
ਕਿਹੜੀ ਮਸ਼ੀਨ ਲਿਆਉਣੀ ਆ?
ਮਸ਼ੀਨ ਕਿਹੜੀ ਲਿਆਉਣੀ ਇਹਨੇ?
ਆਟੋਮੈਟਿਕ ਆਟੋਮੈਟਿਕ ਕਰੀ ਜਾਂਦੀਆਂ ਸੀ।
ਲਓ।
ਅੱਛਾ।
ਅੱਛਾ, ਤੇ ਹੋਰ ਕੀ ਕਹਿੰਦੇ ਸੀ?
ਹੋਰ ਉਦਣ ਇੱਥੇ ਮੰਮੀ ਬੈਠੇ ਨਹੀਂ ਕਿਤਾਬ ਜੀ ਲੈ ਕੇ, ਉਹ ਕੀ ਉਹਨੂੰ ਕਹਿੰਦੇ ਨੇ, ਇਹ ਪੀਲੇ ਜਿਹੇ ਕਲਰ ਦਾ ਕੀ ਉਹਨੂੰ ਕਹਿੰਦੇ ਯਾਰ, ਟੇਵਾ।
ਕਿਹੜੀ ਕਿਤਾਬ? ਹਾਂ।
ਆਹੋ।
ਕਹਿੰਦੀ ਤੂੰ ਕੋਠੇ ਤੋਂ ਖੜਿਆ ਵਾ? ਮੈਂ ਕਿਹਾ ਨਹੀਂ, ਮੈਂ ਕਿਹਾ ਕੱਲ ਮੈਂ ਆਈ ਹਾਂ ਤੁਸੀਂ, ਮੈਂ ਮੈਨੂੰ ਉਦੋਂ ਵੀ ਇੰਨਾ ਬੋਲੇ ਤੇ ਮੈਂ ਫਿਰ ਮੈਂ ਥੱਲੇ ਜਾ ਕੇ ਮੈਂ ਆਪਣੀ ਮੰਮੀ ਨੂੰ ਦੱਸਿਆ ਤੇ ਆਂਦੀ ਜਾ ਦੱਸਿਆ ਤੇ ਮੈਂ ਤੇਰੀ ਮਾਂ ਦਾ ਡਰ ਨਹੀਂ ਮਾਰਦੀ।
ਅੱਛਾ। ਹਾਂ।
ਹੈਂ।
ਓਹੋ, ਟੇਵਾ ਲੱਭਣ ਦੇ।
ਵੇਲਾ ਉਹ ਤਾਂ ਹੀ ਇਹਨੂੰ ਪੁੱਛਦੀਆਂ ਪਈਆਂ ਈ।
ਤੇ ਪਰ ਅੰਮਾ ਮੈਂ ਉਹਨੂੰ ਕਹਿਤਾ ਮੇਰੇ ਉਹ ਤੇ ਮੇਰੀ ਮੰਮੀ ਕੋਲ ਪਿਆ ਥੱਲੇ।
ਨਹੀਂ, ਤੂੰ ਕਿੱਥੇ ਵੇਖ ਲਿਆ ਮੰਮੀ ਕੋ?
ਆਹ ਤੂੰ ਤੂੰ ਕਦੋਂ ਵੇਖਿਆ ਮੇਰੇ ਕੋਲ?
ਜਿੱਦਣ ਤੁਸੀਂ ਤੇ ਭਾ- ਮ- ਮੰਮੀ ਇੱਥੇ ਬੈਠੇ ਨਹੀਂ ਸੀਗੇ, ਮੈਂ ਪੁੱਛਿਆ ਵੀ ਆਹ ਕਿਤਾਬ ਜੀ ਕਾਹਦੀ ਆ? ਮੈਂ
ਤੇ ਉਹ ਤੇ ਤੇਰਾ ਰਿਸ਼ਤਾ ਆਇਆ ਸੀ ਤੇ ਉਹ ਦੇ- ਦੇਣਾ ਹੀ ਉਹਨਾਂ ਨੂੰ, ਤੇ ਤਾਂ ਤੇ ਉਦੋਂ ਉਹਦੇ ਚਾਚੀ ਨੂੰ ਦਿੱਤਾ ਵਾ ਆਪਾਂ, ਤੇ ਆਪਾਂ ਤੇ ਲਿਆ ਹੀ ਨਹੀਂ ਆ ਉਹਨਾਂ ਕੋ।
ਚਾਚੀ ਨੂੰ ਫੜਾਇਆ ਸੀ ਵੀ ਜਾ ਕੇ ਪੰਡਤ ਨੂੰ ਵਿਖਾਇਆ, ਤੇ ਚਾਚੀ ਨੇ ਮੁੜ ਕੇ ਉਹ ਕਹਿੰਦੀ ਪੰਡਤ ਕੋਲ ਆ, ਉਹਨੇ ਤੇ ਮੈਨੂੰ ਦਿੱਤਾ ਹੀ ਨਹੀਂ ਆ।
ਪਰ ਨਹੀਂ, ਮੈਂ ਤਾਂ ਉਹ ਵੇਖ, ਮੈਨੂੰ ਕਹਿੰਦੇ ਟੇਵਾ ਖੜਿਆ, ਮੈਂ ਕਿਹਾ ਮੈਂ ਤੇ ਮੰਮੀ ਕੋਲ ਵੇਖਿਆ, ਮੈਨੂੰ ਨਹੀਂ ਪਤਾ, ਬਾਕੀ ਮੈਨੂੰ ਨਹੀਂ ਮੰਮੀ ਪਤਾ ਵੀ ਤੁਹਾਡੇ ਕੋਲ ਆ ਕਿ ਕਿਹਦੇ ਕੋਲ ਆ।
ਮੇਰੇ ਕੋਲ ਨਹੀਂ ਹੈਗਾ ਸ਼ਦੈਣੇ, ਉਹ ਉਹਨਾਂ ਕੋਲ ਹੀ ਆ।
ਹੁਣ ਉਹਨਾਂ ਨੇ ਚਾਚੀ ਨੇ ਕਹਿਣਾ ਵਾ ਵੀ ਥੱਲੇ ਆ ਤੇ ਜਾਓ ਮੰਮਾ ਤੁਸੀਂ।
ਆਵੇਂ ਆ ਕੋਠੇ ਜਾਨੀ ਆ ਨਾ, ਤੇਰੇ ਰਿਸ਼ਤੇ ਰਿਸ਼ਤੇ ਦੀ ਗੱਲ ਕਰਦੇ ਰਹਿੰਦੇ। ਮੈਂ ਕਿਹਾ ਮੈਂ ਨਹੀਂ ਕਰਾਉਣਾ, ਪਰ ਉਹ ਵਿਆਹ ਤੇ ਮੁੰਡਾ ਵੇਖਿਆ ਸੀ ਨਾ ਉਹਨਾਂ ਨੇ, ਤੇ ਮੈਂ ਕਿਹਾ ਮੈਂ ਨਹੀਂ ਉਹਨਾਂ ਕਰਾਉਣਾ।
ਆਹੋ।
ਚਾਚੂ ਕਹਿੰਦੇ ਤੇਰੇ ਲਈ ਰਾਜਕੁਮਾਰ ਆਣਾ ਕੋਈ, ਏਦਾਂ ਏਦਾਂ ਮੰਮੀ ਕਰਕੇ ਮੈਨੂੰ ਗੱਲਾਂ ਕਰਦੀਆਂ ਨੇ।
ਕਿ ਕੋਈ ਨਹੀਂ, ਰਾਜਕੁਮਾਰ ਹੀ ਲੱਭ ਕੇ ਦਵਾਂਗੇ।
ਵੈਸੇ ਸੀਮਾ ਵੇਖ ਲਾ, ਕੁੜੀ ਨੂੰ ਏਦਾਂ ਦੀਆਂ ਗੱਲਾਂ ਕਰਨੀਆਂ ਚਾਹੀਦੀਆਂ ਹੈਂ? ਮੇਰੀ ਭੋਲੀ ਧੀ ਨੂੰ ਕਿੰਨੀਆਂ ਗੱਲਾਂ ਕਰਦੀ ਆ ਉਹ।
ਮੈਂ ਨਹੀਂ ਕੋਠੇ ਜਾਇਆ ਕਰਨਾ। ਮੈਂ ਕੱਲ ਕਿਹਾ ਸੀ ਨਾ ਭਾਬੀ, ਫਿਰ ਤੁਸੀਂ ਕਿਹਾ ਸੀ ਕਿ ਨਹੀਂ, ਜਿਹੋ ਜੀ ਮਾਂ ਹੈ ਉਹੋ ਜਿਹੀ ਮੈਂ ਨਹੀਂ ਜਾਇਆ ਕਰਨਾ ਕੋਠੇ ਜਾਨੀ, ਬੜਾ ਭਾਬੀ ਵੀ ਬੜਾ ਵਾ ਤਵਾ ਬੋਲਦੀ। ਫਿਰ ਮੈਂ ਵੀ ਇਹ ਵੀ ਗੱਲ ਸੁਣਾਈ ਆ, ਮੈਂ ਕਿਹਾ ਉਦਣ ਤੇ ਮੈਂ ਮੇਰੀ ਭਾਬੀ ਨੇ ਮੈਨੂੰ ਕਿਹਾ ਨਹੀਂ ਸੀ ਝਾੜੂ ਲਾਉਣ ਨੂੰ, ਤੇ ਤੁਸੀਂ ਮੈਨੂੰ ਕਹਿ ਤਾ ਝਾੜੂ ਲਾ। ਤੇ ਮੈਂ ਭਾਬੀ ਨੂੰ ਥੱਲੇ ਜਾ ਕੇ ਪੁੱਛਿਆ, ਕਹਿੰਦੀ ਸੀ ਮੈਂ ਨਹੀਂ ਸੀ ਆਖਿਆ ਝਾੜੂ ਲਾਉਣ, ਕਹਿੰਦੀ ਆਵੇ ਕਮਲੀ ਊ ਕਮਲੀ, ਮੈਨੂੰ ਇੰਨੀ ਗੱਲ ਕਹਿੰਦੀ ਚਾਚੀ।
ਕੋਈ ਨਹੀਂ, ਤੂੰ ਹੁਣ ਤੂੰ ਤੂੰ ਨਹੀਂ ਜਾਣਾ ਕੋਠੇ ਤੇ।
ਵੇਖ ਲਾ ਹਨਾ।
ਮੈਂ ਨਹੀਂ ਜਾਣਾ ਹੁਣ।
ਜਦੋਂ ਕੋਈ ਕੰਮ ਹੋਏਗਾ ਨਾ ਤੇ ਆਪਾਂ ਆਪੇ ਚੱਲ ਜਾਂਗੇ, ਤੇ ਜੇ ਉਹਨੇ ਕੁਝ ਕਹਿਣਾ ਵੀ ਹੁੰਦਾ ਨਾ, ਉਹਨੂੰ ਕਹਿ ਕਰ ਭਾਬੀ ਥੱਲੇ ਆ ਕੇ ਦੱਸ ਮੈਨੂੰ, ਮੈਂ ਨਹੀਂ ਆਣਾ ਹੈਗਾ।
ਮੇਰੇ ਤੋਂ ਤੇ ਭਾਬੀ ਤੋਂ ਪੁੱਛੇ ਬਿਨਾ ਤੂੰ ਹੁਣ ਉੱਪਰ ਨਹੀਂ ਜਾਣਾ, ਸੁਣ ਲਈ ਨਾ ਗੱਲ?
ਅੰਮਾ ਮੈਂ ਤੇ ਹੁਣ ਵੀ ਨਹੀਂ ਸੀ ਜਾਣਾ, ਉੱਤੋਂ ਆਵਾਜ਼ਾਂ ਪਈਆਂ ਤਾਂ ਮੈਂ ਗਈ ਆ।
ਤੇ ਤੂੰ ਸਾਨੂੰ ਦੱਸਣਾ ਤੇ ਹੀ।
ਮੈਂ ਅੱਗੇ ਕਹਿਣੀ, ਮੈਂ ਕਿਹਾ ਆਵਾਜ਼ਾਂ ਪੈਣ ਦੀਆਂ ਤੇ ਉੱਪਰ ਦੌੜੀ ਗਈ ਆ ਤੇ ਪਤਾ ਨਹੀਂ ਕੀ ਕਹਿਣਾ ਵਾ। ਕੋਈ ਨਹੀਂ ਮੰਮਾ, ਜਾਓ ਤੁਸੀਂ ਕਹਿ ਕੇ ਆਓ ਕਿਹੜੇ ਟੇਵੇ ਤੇ ਕਹਿੰਦੇ ਮੇਰੇ ਕੋਲ ਨਹੀਂ ਕੋਈ ਟੇਵਾ ਟੂਆ ਹੈਗਾ, ਤੇ ਫੜਾ ਜਿਹੜਾ ਟੇਵਾ ਲਿਆਂਦਾ ਤੂੰ।
ਨਾਲੇ ਐਵੇਂ ਮੈਨੂੰ ਝਿੜਕਾਂ ਜਿਹੀਆਂ ਮਾਰਦੇ ਰਹਿੰਦੇ ਨੇ ਕੋਠੇ ਬੁਲਾ ਕੇ ਐਵੇਂ ਹੀ।
ਨਾ ਮੈਂ ਕਰਦੀ ਆ ਨਾ ਗੱਲ ਵੀ ਨਜਾਇਜ਼ ਕੁੜੀ ਨੂੰ ਝਿੜਕਾਂ ਦਿੰਦੀ ਰਹਿੰਦੀ ਆ ਵੀ ਕਿਹੜੀ ਗੱਲੋਂ।
ਚਲਾਓ, ਮੈਂ ਵੀ ਜਾਂਦੀ ਤੁਹਾਡੇ।
ਆਹੋ ਚੱਲ।
ਮੰਮੀ, ਮੈਨੂੰ ਨਹੀਂ ਟੇਵਾ ਲੱਭਦਾ, ਸਾਰੀ ਅਲਮਾਰੀ 'ਚ ਮੈਂ ਕੱਪੜੇ ਸਾਰੇ ਖਿਲਾਰ ਲਏ ਆ, ਸਮੇਟੇ ਹੁਣ ਫੇਰ ਦੁਬਾਰਾ। ਮੈਨੂੰ ਨਹੀਂ ਪਤਾ ਹੁਣ ਟੇਵਾ ਕਿੱਥੇ ਆ ਤੇ ਕਿੱਥੇ ਨਹੀਂ।
ਤੇ ਹੁਣ ਮੈਂ ਕੀ ਜਵਾਬ ਦੇਵਾਂਗੀ ਉਹਨਾਂ ਨੂੰ? ਕਿੱਥੇ ਹੈਗਾ ਟੇਵਾ?
ਮੰਮੀ, ਹੁਣ ਲੱਭਦਾ ਹੀ ਨਹੀਂ, ਕੀ ਕਰਾਂ ਮੈਂ ਦੱਸੋ?
ਹਾਂਜੀ, ਕੀ ਲੱਭਣ ਡਏ ਹੋ? ਕੀ ਗਵਾਚ ਗਿਆ ਹੈ?
ਕੁਛ ਨਹੀਂ ਦੀਦੀ।
ਕੁਛ ਤੇ ਗਵਾਚਾ ਹੀ ਆ ਲੱਭਣ ਡਏ ਜਿਹੜਾ।
ਨਹੀਂ ਨਹੀਂ, ਕੁਛ ਨਹੀਂ ਗਵਾਚਾ।
ਨਹੀਂ, ਬੜੇ ਪਰੇਸ਼ਾਨ ਜੀ, ਕੀ ਗੱਲ ਅੰਜੂ, ਕੀ ਗਵਾਚਾ ਵਾ?
ਕੁਛ ਨਹੀਂ ਦੀਦੀ।
ਵੈਸੇ ਅਲਮਾਰੀ 'ਚ ਕੱਪੜੇ ਸੈੱਟ ਕਰਨ ਡਈ ਸੀ ਉਹ।
ਮਨਮੀਤ ਵੀ ਆਈ ਸੀ ਉੱਪਰ, ਕਹਿਣ ਦੀ ਕੁਛ ਗਵਾਚ ਗਿਆ ਚਾਚੀ ਉਹਨਾਂ ਦਾ।
ਕੁਛ ਪੁੱਛਿਆ ਨਾ ਮਨਮੀਤ ਕੋਲੋਂ? ਹਾਂ, ਹੁਣ ਬੋਲਦੀ ਨਹੀਂ, ਕੀ ਸੋਚਣ ਲੱਗ ਪਈ ਆ?
ਨਹੀਂ ਨਹੀਂ, ਕੁਛ ਨਹੀਂ ਸੋਚਦੀ ਪਈ ਮੈਂ।
ਮੈਂ ਤੈਨੂੰ ਦੱਸਾਂ ਤੂੰ ਕੀ ਸੋਚਦੀ ਪਈ ਆ?
ਹਾਂਜੀ।
ਮੈਨੂੰ ਮਨਮੀਤ ਨੇ ਥੱਲੇ ਜਾ ਕੇ ਦੱਸਿਆ ਵੀ ਚਾਚੀ ਹੁਣੀ ਟੇਵੇ ਲੱਭਣ ਡੀਆਂ, ਟੇਵਾ ਲੱਭਦੀਆਂ ਪਈਆਂ।
ਹੂੰ।
ਕਿਹਦਾ ਟੇਵਾ ਗਵਾਚਾ ਵਾ? ਅੰਜੂ ਦਾ ਗਵਾਚਾ ਵਾ, ਰਿੰਕੂ ਦਾ ਗਵਾਚਾ ਹੀ ਕਿ ਅਨਮੋਲ ਦਾ ਗਵਾਚਾ ਹੀ? ਕਿਹਦਾ ਟੇਵਾ ਲੱਭਣ ਡਈ ਆ?
ਟੇਵਾ ਦੀਦੀ ਕਿਸੇ ਦਾ ਨਹੀਂ ਗਵਾਚਾ, ਉਹ ਨਾ ਮੈਂ ਮਨਮੀਤ ਦਾ ਟੇਵਾ ਲੈ ਕੇ ਆਈ ਸੀ ਤੇ ਬਸ ਇੱਥੇ ਹੀ ਰੱਖਿਆ ਸੀ, ਪਤਾ ਨਹੀਂ ਕਿੱਥੇ ਗਿਆ ਉਹਦਾ ਟੇਵਾ, ਲੱਭਣ ਨਹੀਂ ਡਿਆ, ਉਹ ਹੀ ਕਹਿਣ ਡਈ ਲੱਭ ਮੈਨੂੰ।
ਅੱਛਾ, ਤੈਨੂੰ ਪੱਕਾ ਪਤਾ ਵੀ ਤੂੰ ਇੱਥੇ ਰੱਖਿਆ ਸੀ ਟੇਵਾ?
ਆਹੋ, ਇੱਥੇ ਹੀ ਰੱਖਿਆ ਸੀ ਕਿਤੇ।
ਅੱਛਾ,
ਓ ਮਨਮੀਤ ਦਾ ਟੇਵਾ ਗਵਾ ਦਿੱਤਾ ਜੇ?
ਹਾਂ।
ਵੇਖ।
ਹੁਣ ਮੰਮਾ ਅੱਗੇ ਤਾਂ ਅਜੇ ਰਿਸ਼ਤਾ ਕਰਨਾ ਵਾ ਤੇ ਤੁਸੀਂ ਪਹਿਲਾਂ ਟੇਵਾ ਗਵਾ ਦਿੱਤਾ। ਚਾਚੀ ਜੇ ਲਿਆਂਦਾ ਹੀ ਪੰਡਤ ਕੋ ਤੇ ਉੱਪਰ ਕਰ ਲਈ ਲਿਆਂਦਾ, ਤੁਸੀਂ ਥੱਲੇ ਮੰਮਾ ਨੂੰ ਫੜਾ ਜਾਣਾ ਸੀ, ਉੱਪਰ ਕਰ ਲਈ ਲੈ ਆਏ ਜੀ।
ਆਹ ਤੇ ਉੱਪਰ ਲਿਆ ਕੇ ਤੇ ਫਿਰ ਕੀ ਗੁਨਾਹ ਕਰਤਾ? ਮੈਂ ਤੇ ਇੱਥੇ ਲਿਆ ਕੇ ਰੱਖਿਆ ਹੀ ਸੀ ਤੇ ਹੁਣ ਮੈਂ ਉਹੀ ਵੇਖਣ ਡਈ ਵੀ ਲੱਭਣ ਨਹੀਂ ਡਿਆ, ਤਾਂ ਹੀ ਮੈਨੂੰ ਕਿਹਾ ਵੇਖ ਜਰਾ।
ਚੱਲ ਮੇਰੀ ਗੱਲ ਸੁਣ, ਹੁਣ ਤੈਨੂੰ ਮੈਂ ਦੱਸ ਦਿੰਨੀ ਵੀ ਟੇਵਾ ਕਿੱਥੇ ਹੈਗਾ। ਜੇ ਤੈਨੂੰ ਨਹੀਂ ਲੱਭਾ ਨਾ ਤੇ ਮੈਂ ਤੈਨੂੰ ਦੱਸਦੀ ਵੀ ਟੇਵਾ ਕਿੱਥੇ ਆ।
ਕਿੱਥੇ ਹੈਗਾ?
ਜਾ ਸੀਮਾ, ਟੇਵਾ ਲੈ ਕੇ ਆ। ਆ ਲੈਣ ਦੋ ਸੀਮਾ ਨੂੰ, ਹੁਣੇ ਪਤਾ ਲੱਗ ਜਾਂਦਾ ਸਾਰਾ ਸੱਚ।
ਆ ਲਓ ਮੰਮਾ ਟੇਵਾ।
ਆਹ ਹੀ ਟੇਵਾ ਆਹ ਲੱਭਦੇ ਪਏ ਸੀ ਨਾ ਤੁਸੀਂ, ਆਹ ਵਾ ਟੇਵਾ। ਇਹ ਟੇਵਾ ਹੁਣ ਮੇਰੇ ਕੋਲ ਕਿੱਦਾਂ ਆਇਆ, ਹੁਣ ਇਹ ਵੀ ਮੈਂ ਤੁਹਾਨੂੰ ਦੱਸ ਦਿੰਨੀ। ਦੱਸਾਂ ਕਿ ਕੋਈ ਤੂੰ ਕੁਛ ਬੋਲੇਂਗੀ ਹੁਣ?
ਚਾਚੀ ਜੀ ਪਹਿਲਾਂ ਤਾਂ ਤੁਸੀਂ ਸਾਨੂੰ ਇਹ ਦੱਸੋ ਵੀ ਇਹ ਪੰਡਤ ਕੋ ਗਿਆ ਹੀ ਕਿ ਨਹੀਂ ਗਿਆ, ਵਿਖਾ ਕੇ ਆਏ ਹੋ ਕਿ ਨਹੀਂ ਵਿਖਾ ਕੇ ਆਏ?
ਹਾਂ ਸੀਮਾ, ਮੈਂ ਖੜਿਆ ਪੰਡਤ ਕੋ ਟੇਵਾ, ਵਿਖਾ ਕੇ ਆਈ ਆ, ਉਹਨੇ ਸਾਰੇ ਉਪਾਏ ਦੱਸੇ ਜਿਹੜੇ ਮੈਂ ਤੁਹਾਨੂੰ ਦੱਸੇ ਆ ਕੇ।
ਇਹਨੇ ਏਦਾਂ ਨਹੀਂ ਮੰਨਣਾ ਸੀਮਾ। ਆ ਫੜ, ਇਹੋ ਟੇਵਾ ਦਿੱਤਾ ਸੀ ਨਾ ਮੈਂ ਤੈਨੂੰ?
ਹਾਂ।
ਤੇ ਫਿਰ ਇਹ ਟੇਵਾ ਥੱਲੇ ਕਿੱਦਾਂ ਚਲਾ ਗਿਆ? ਹੁਣ ਤੂੰ ਮੈਨੂੰ ਦੱਸ, ਇਹ ਟੇਵਾ ਮੇਰੇ ਕੋਲ ਕਿਉਂਕਿ ਤੂੰ ਟੇਵਾ ਖੜਿਆ ਹੀ ਨਹੀਂ। ਇਹ ਟੇਵਾ ਸੀਮਾ ਉੱਤੋਂ ਚੁੱਕ ਕੇ ਲੈ ਕੇ ਗਈ ਸੀ। ਉਹਦੇ ਦਿਮਾਗ 'ਚ ਇਹ ਸੀਗਾ ਕਿ ਇਹ ਟੇਵਾ, ਉਹਨੂੰ ਪਤਾ ਹੀ ਨਹੀਂ ਮੈਂ ਤੈਨੂੰ ਟੇਵਾ ਫੜਾਇਆ। ਉਹਨੇ ਵੇਖਿਆ ਵੀ ਮਨਮੀਤ ਦਾ ਟੇਵਾ, ਉਹਨੇ ਜਾ ਕੇ ਮੈਨੂੰ ਫੜਾਇਆ ਵੀ ਮੰਮਾ ਇਹ ਟੇਵਾ ਗਵਾਚ ਨਾ ਜਾਵੇ, ਇਹ ਉੱਥੇ ਪਿਆ। ਤੇ ਜਦੋਂ ਤੁਸੀਂ ਦੋਵੇਂ ਨੂੰਹ ਸੱਸ ਬਾਜ਼ਾਰ ਗਈਆਂ ਜੇ ਨਾ, ਤੇ ਤੂੰ ਮੈਨੂੰ ਕਿੱਡਾ ਸਫਾਈ ਨਾਲ ਝੂਠ ਬੋਲਿਆ ਵਾ ਕਿ ਮੈਂ ਦੀਦੀ ਟੇਵਾ ਲੈ ਕੇ ਚੱਲੀ ਆ, ਟੇਵਾ ਵਿਖਾਣ ਚੱਲੀ। ਫਿਰ ਮੈਂ ਤੈਨੂੰ ਪੁੱਛਿਆ ਵੀ ਹੈ, ਮੈਂ ਕਿਹਾ ਟੇਵਾ ਲੈ ਲਿਆ ਈ? ਤੂੰ ਕਿਹਾ ਹਾਂ ਮੈਂ ਟੇਵਾ ਲੈ ਲਿਆ। ਮੈਂ ਉੱਥੇ ਹੀ ਚੁੱਪ ਕਰ ਗਈ, ਮੈਨੂੰ ਨਹੀਂ ਪਤਾ ਵੀ ਤੇਰੇ ਦਿਮਾਗ ਦੇ ਵਿੱਚ ਕੀ ਚੱਲਦਾ। ਫਿਰ ਤੂੰ ਆਂਦਿਆਂ ਬੜੀ ਸਫਾਈ ਨਾਲ ਝੂਠ ਬੋਲਿਆ ਕਿ ਪੰਡਤ ਨੇ ਆਹ ਉਪਾਅ ਦੱਸਿਆ ਵਾ, ਏਦਾਂ ਕਰੋ ਏਦਾਂ ਕਰੋ, ਆਹ ਉਪਾਅ ਕਰਨੇ, ਆਹ ਉਪਾਅ ਕਰਨੇ। ਮੈਂ ਫਿਰ ਵੀ ਚੁੱਪ ਕਰ ਗਈ, ਮੈਂ ਕਿਹਾ ਨਹੀਂ, ਰਿਸ਼ਤੇਦਾਰੀ ਖਰਾਬ ਹੁੰਦੀ ਹੈ, ਅਸੀਂ ਭੈਣਾਂ ਭੈਣਾਂ ਵਾਲਾ ਪਿਆਰ ਹੈ। ਮੈਂ ਫਿਰ ਵੀ ਤੈਨੂੰ ਕੁਛ ਨਹੀਂ ਕਿਹਾ ਹੈਗਾ। ਤੇ ਹੁਣ ਅੱਜ ਤੁਸੀਂ ਕੁੜੀ ਨੂੰ ਡਾਂਟਣਾ ਸ਼ੁਰੂ ਕਰਤਾ ਟੇਵੇ ਕਰਕੇ।
ਮੰਮਾ ਪਾਏ ਦੇ ਤੇ ਗੱਲ ਹੀ ਛੱਡੋ, ਚਾਚੀ ਨੇ ਤੇ ਇਹੋ ਹੀ ਕਹਿ ਦਿੱਤਾ ਸੀ ਵੀ ਪੰਡਤ ਨੇ ਤੇ ਇਹ ਕਹਿ ਦਿੱਤਾ ਉਹਦੇ ਹੱਥ 'ਚ ਰੇਖਾ ਹੀ ਹੈਨੀ ਆ। ਉਹ ਕਿਹੜਾ ਪੰਡਤ ਸੀ ਜਿਹਨੇ ਆ ਟੇਵਾ ਵੇਖ ਕੇ ਦੱਸ ਦਿੱਤਾ ਵੀ ਮਨਮੀਤ ਦੇ ਹੱਥ 'ਚ ਰੇਖਾ ਹੀ ਹੈਨੀ ਵਿਆਹ ਦੀ? ਸਾਨੂੰ ਵੀ ਦੱਸ ਦਿਓ ਚਾਚੀ ਜੀ, ਉਹਨੂੰ ਪੁੱਛ ਕੇ ਆਈ ਹੈ।
ਆਹੋ ਮੈਨੂੰ ਦੱਸ ਨਾ, ਮੈਂ ਵੀ ਜਾਵਾਂ ਉਸ ਪੰਡਤ ਕੋਲ, ਜਰਾ ਕਿ ਮੈਂ ਉਹਨੂੰ ਪੁੱਛ ਕੇ ਆਵਾਂ ਵੀ ਤੈਨੂੰ ਪਤਾ ਨਹੀਂ ਲੱਗਦਾ। ਬਾਕੀ ਵੇਖ ਗੁਰਦੀਪ, ਹੁਣ ਸੱਚਾਈ ਇਹ ਹੈ ਕਿ ਤੂੰ ਨਹੀਂ ਚਾਹੁੰਦੀ, ਤੂੰ ਨਹੀਂ ਚਾਹੁੰਦੀ ਕਿ ਮਨਮੀਤ ਦਾ ਕਿਤੇ ਹੋਵੇ। ਤੇ ਬਾਕੀ ਇਹ ਵੇਖ, ਜਿੱਥੇ ਉਹਦੇ ਸੰਜੋਗ ਹੋਣਗੇ ਨਾ, ਮਹਾਰਾਜ ਨੇ ਲਿਖੇ ਹੋਣਗੇ ਨਾ, ਉੱਥੇ ਹੋ ਹੀ ਜਾਣਾ ਵਾ, ਭਾਵੇਂ ਕੋਈ ਕਿੰਨਾ ਮਰਜ਼ੀ ਜ਼ੋਰ ਲਾ ਲਵੇ। ਚੱਲ ਸੀਮਾ ਉੱਠ।
ਵੇਖੋ ਮੰਮੀ, ਹੁਣ ਇਹ ਸੋਚੋ ਕਿ ਤਾਈ ਜੀ ਦਾ ਗੁੱਸਾ ਕਿੱਦਾਂ ਠੰਡਾ ਕਰਨਾ ਆ।
ਵੇਖ ਅੰਜੂ, ਉਹਦਾ ਗੁੱਸਾ ਠੰਡਾ ਹੋਣਾ ਜਿੰਨਾ ਉਹ ਬੋਲ ਕੇ ਗਈ ਇੱਥੇ।
ਮੇਰੀ ਗੱਲ ਸੁਣੋ, ਤੁਸੀਂ ਥੱਲੇ ਚੱਲੀਏ ਆਪਾਂ ਤੇ ਤਾਈ ਜੀ ਨਾਲ ਗੱਲ ਕਰੀਏ ਉਹ ਰਿਸ਼ਤੇ ਦੀ, ਜਿਹੜਾ ਮੁੰਡਾ ਵਾ, ਤੇ ਕੱਲ ਨੂੰ ਤੁਸੀਂ ਵੇਖਣ ਜਾਓ ਤੇ ਸ਼ਾਇਦ ਤਾਈ ਜੀ ਮੰਨ ਹੀ ਜਾਣ ਤੇ ਗੁੱਸਾ ਠੰਡਾ ਹੋ ਜੇ।
ਹੋਊਗਾ ਉਹਦਾ ਗੁੱਸਾ ਠੰਡਾ? ਮੈਨੂੰ ਨਹੀਂ ਲੱਗਦਾ।
ਚਲੋ ਕੋਈ ਨਹੀਂ, ਗੱਲ ਤੇ ਕਰੋ, ਗੱਲ ਕਰੋਗੇ ਤੇ ਸ਼ਾਇਦ ਥੋੜਾ ਬਹੁਤਾ ਗੁੱਸਾ ਠੰਡਾ ਹੀ ਹੋ ਜਾਏ ਤੇ ਨਾਲ ਤੁਰਨਗੇ ਆਪਣੇ ਫਿਰ।
ਚੱਲ ਭੈਣ, ਤੂੰ ਚੱਲ ਨਾਲ, ਮੈਂ ਇਕੱਲੀ ਨੇ ਨਹੀਂ ਉਹ ਜਾਣਾ। ਚੱਲ, ਇੰਨਾ ਉਹ ਬੋਲਦੀ ਆ।
ਮੰਮੀ ਮੇਰੀ ਗੱਲ ਸੁਣੋ, ਅੱਜ ਰਹਿਣ ਦਿਓ, ਕੱਲ੍ਹ ਨੂੰ ਜਾਇਓ, ਤਾਈ ਜੀ ਦਾ ਥੋੜਾ ਜਿਹਾ ਗੁੱਸਾ ਠੰਡਾ ਹੋ ਜਾਊਗਾ ਨਾ, ਫੇਰ ਗੱਲ ਕਰਾਂਗੇ।
ਅੰਜੂ, ਮੇਰੀ ਗੱਲ ਸੁਣ, ਮੈਂ ਤੇ ਟੇਵੇ ਦਾ ਕਹਿ ਕੇ ਸਿਆਪਾ ਹੀ ਪਾ ਲਿਆ ਸੱਚੀ। ਨਾ ਮੈਂ ਕਹਿੰਦੀ ਇਹਨਾਂ ਨੂੰ, ਆਪ ਤੇ ਇਹਨਾਂ ਨੂੰ ਮਾਂ ਪੁੱਤਰਾਂ ਨੂੰ ਯਕੀਨ ਨਹੀਂ, ਤੇ ਜੇ ਮੈਂ ਕਹਿ ਦਿੱਤਾ ਵਾ ਤੇ ਮੇਰੇ ਸਿਰ ਹੀ ਸੁਆਹ ਪੈ ਗਈ, ਮੈਨੂੰ ਤੇ ਲੋੜ ਹੀ ਨਹੀਂ ਹੁਣ ਕਹਿਣ ਦੀ।